ਲੈ ਬਈ, ਅੱਜ ਤੁਹਾਨੂੰ ਸ਼ੇਰਾਂ ਵਰਗੇ ਕੁੱਤੇ ਵਿਖਾਉਣ ਲੱਗੇ ਆਂ। ਸ਼ੇਰ ਤਾਂ ਭਾਵੇਂ ਨਹੀਂ, ਪਰ ਸ਼ੇਰਾਂ ਨਾਲੋਂ ਇਹਨਾਂ ਦਾ ਰੁਤਬਾ ਕਿਤੇ ਘੱਟ ਵੀ ਨਹੀਂ ਤੇ ਬਹੁਤ ਜ਼ਿਆਦਾ ਚੰਗੀ ਕੁਆਲਿਟੀ ਦੇ ਬੱਚੇ ਵੀ ਫੋਰ ਸੇਲ ਆ, ਉਹ ਵੀ ਵਿਖਾਵਾਂਗੇ। ਤੇ ਇੱਕ ਗੱਲ ਹੋਰ ਹੈ ਕਿ ਜੇ ਕਿਤੇ ਬੰਦਾ ਤੁਰਿਆ ਜਾਂਦਾ ਹੋਵੇ ਤੇ ਇਹ ਇਕੱਲਾ ਬੈਠਾ ਹੀ ਹੋਵੇ ਨਾ, ਤੇ ਕੱਲੀ ਅੱਖ ਪੱਟ ਕੇ ਝਾਕ ਲੇ ਬੰਦੇ ਵੱਲ, ਤੇ ਭਾਈ ਬੰਦੇ ਦੀਆਂ ਹੈਂਡ ਬ੍ਰੇਕਾਂ ਉੱਥੇ ਹੀ ਖਿੱਚੀਆਂ ਜਾਂਦੀਆਂ। ਤੇ ਜੇ ਕਿਤੇ ਮਾੜਾ ਜਿਹਾ ਬੋਲ ਪਏ ਤੇ ਫਿਰ ਤਾਂ ਭਾਈ ਬੰਦੇ ਦਾ ਗੁਰਦਾ ਮੂੰਹ ਥਾਣੀ ਬਾਹਰ ਨੂੰ ਆਉਣ ਨੂੰ ਫਿਰਦਾ ਹੁੰਦਾ। ਤੇ ਆਹ ਹੁਣ ਬੱਚਿਆਂ ਦੀ ਕੁਆਲਿਟੀ ਚੈੱਕ ਕਰੋ, ਇਹ ਕੁਝ ਕੁ ਦਿਨਾਂ ਦੇ ਬੱਚੇ ਐ, ਨਵੇਂ ਨਵੇਂ ਹਜੇ ਕੁੱਤੀ ਨੇ ਬੱਚੇ ਦਿੱਤੇ ਆ ਭਾਈ। ਤੇ ਨਾਲ ਆ ਇਹਨਾਂ ਦਾ ਬਾਪ ਚੱਲ ਪਿਆ, ਸਿਰਫ ਡੇਢ ਸਾਲ ਉਮਰ ਹੈ ਕੁੱਤੇ ਦੀ ਤੇ ਬਾਬਰ ਕੁੱਤੇ ਦਾ ਨਾਂ ਹੈ ਤੇ ਪਿੰਦੇ ਗੁਰਦਾਸਪੁਰੀਏ ਕੋਲੇ ਇਹ ਕੁੱਤਾ ਹੈ ਜਿਹਦੀ ਆ ਨਾਲ ਵੀਡੀਓ ਚੱਲੀ ਜਾਂਦੀ ਹੈ। ਤੇ ਨਾਲ ਨਾਲ ਅਸੀਂ ਤੁਹਾਨੂੰ ਫੀਮੇਲਾਂ ਵੀ ਵਿਖਾਉਣੀਆਂ। ਜ਼ਿਆਦਾਤਰ ਕੀ ਹੁੰਦਾ ਹੈ ਸੱਜਣੋ ਵੀ ਜਦੋਂ ਮਿਕਸਿੰਗ ਹੁੰਦੀ ਹੈ ਨਾ, ਬਰੀਡ ਮਿਕਸ ਹੋ ਜਾਂਦੀ ਹੈ, ਤੇ ਉਦੋਂ ਕਈ ਭਰਾ ਜਿਹੜੇ ਆ ਉਹ ਫੀਮੇਲ ਜਿਹੜੀਆਂ ਹੁੰਦੀਆਂ ਉਹ ਅਵੋਇਡ ਕਰਦੇ ਆ, ਵੀਡੀਓ 'ਚ ਨਹੀਂ ਵਿਖਾਉਂਦੇ। ਪਰ ਅਸੀਂ ਸਾਰਾ ਸਪਸ਼ਟੀਕਰਨ ਤੁਹਾਨੂੰ ਦੇਣਾ, ਸ਼ੀਸ਼ਾ ਵਿਖਾਉਣਾ, ਤੁਸੀਂ ਕੁਆਲਿਟੀ ਚੈੱਕ ਕਰਨੀ ਹੈ। ਤੇ ਬਾਕੀ ਆਹ ਬੱਚੇ ਦੇਖੋ, ਕਹਿੰਦੇ ਹੁੰਦੇ ਆ ਨਾ ਜੰਮਦੀਆਂ ਸੂਲਾਂ ਦੇ ਹੀ ਮੂੰਹ ਤਿੱਖੇ, ਐਡੇ ਐਡੇ ਸਿਰ ਹੁਣੇ ਹੀ ਇਹਨਾਂ ਨੂੰ ਲੱਗੇ ਹੋਏ ਆ। ਬਾਕੀ ਯਾਰ ਬਾਪ ਦੀ ਤਾਂ ਖੜਨੀ ਖੁੜਨੀ ਮੈਂ ਨਾ ਵੀ ਕਿਆ ਹੀ ਬਾਤਾਂ, ਬਾਪ ਹਜੇ ਆਪ ਖੁਦ ਬੱਚਾ ਹੈ, ਕਹਿ ਦਈਏ ਡੇਢ ਸਾਲ ਉਮਰ ਕੁਛ ਵੀ ਨਹੀਂ ਹੁੰਦੀ। ਤੇ ਤੁਸੀਂ ਬੱਚੇ ਦੇਖੋ, ਆਹ ਮਾਵਾਂ ਆ ਗਈਆਂ, ਮਾਵਾਂ ਵੀ ਦੋ ਨੇ ਤੇ ਸਾਰੇ ਜਿਹੜੇ ਟੋਟਲੀ ਬੱਚੇ ਆ ਉਹ ਇੱਕੇ ਬਾਪ ਬਾਬਰ ਦੇ ਹੀ ਹੈ। ਬਾਕੀ ਇਹ ਹੈ ਕਿ ਆਹ ਬੱਚਿਆਂ ਦੇ ਹੱਡ ਗੋਡੇ ਚੈੱਕ ਕਰੋ ਤੁਸੀਂ, ਕਿੱਡੇ ਕਿੱਡੇ ਮੋਟੀਆਂ ਜਿਹੜੀਆਂ ਮਜ਼ਬੂਤ ਹੱਡੀਆਂ, ਬੋਡਾ ਸਟਰਕਚਰ ਜਿਹਨੂੰ ਆਪਾਂ ਬਾਡੀ ਕਹਿ ਦਿੰਦੇ ਆ ਵੀ ਭਾਈ ਸਟਰਕਚਰ ਬੜਾ ਲਾਜਵਾਬ ਹੈ, ਬੜੇ ਮੋਟੇ ਹੱਡ ਗੋਡਿਆਂ ਦੇ ਕੁੱਤੇ ਹੈ। ਤੇ ਉਹ ਹੈ ਭਾਈ ਪੂਰੀ ਫੁੱਲ ਹੈਵੀ ਕੁਆਲਿਟੀ ਦੇ ਵਿੱਚ ਤੁਹਾਨੂੰ ਕਤੂਰੇ ਅੱਜ ਦਿਖਾਉਣੇ ਆ। ਤੇ ਵੀਰ ਸਰਦਾਰ ਗੁਰਦਿਆਲ ਸਿੰਘ ਜੀ ਦਾ ਮੈਂ ਨੰਬਰ ਵਿੱਚ ਛੱਡਤਾ, ਕੁਆਲਿਟੀ ਤੇ ਤੁਸੀਂ ਆਪ ਝਾਤੀ ਮਾਰੀ ਜਾਓ, ਮੈਂ ਤੁਹਾਨੂੰ ਥੋੜੀ ਜਿਹੀ ਲੋਕੇਸ਼ਨ ਦੱਸ ਦਿੰਦਾ। ਪਿੰਡ ਹੈ ਭਰਾਵਾਂ ਦਾ ਮਾਨਾ ਵਾਲਾ ਖੁਰਦ, ਜ਼ਿਲ੍ਹਾ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ। ਤੇ ਬਾਈ ਸਰਦਾਰ ਗੁਰਦਿਆਲ ਸਿੰਘ ਜੀ ਕੋਲੇ ਡੌਗਸ ਨੇ ਸੱਜਣੋ। ਤੇ ਬਾਈ ਦਾ ਨੰਬਰ ਮੈਂ ਵਿੱਚ ਤੁਹਾਨੂੰ ਦੱਸਿਆ ਵੀ ਛੱਡਤਾ, ਸਾਹਮਣੇ ਪਿਆ ਨੰਬਰ ਅਠਾਨਵੇਂ ਸੱਤ ਸਤੱਤਰ ਤੇ ਚਾਲੀ ਦੋ ਚਾਲੀ। ਵੀਰ ਹੋਣਾ ਨੂੰ ਫੋਨ ਲਾ ਕੇ ਤੇ ਨਾਲ ਦੀ ਨਾਲ ਹੀ ਬੁਕਿੰਗ ਕਰਵਾ ਲਓ, ਕਿਉਂਕਿ ਮੈਨੂੰ ਪਤਾ ਹੈ ਜਿੰਨੀ ਡਿਮਾਂਡ ਇਹਨਾਂ ਡੌਗਸ ਦੀ ਅੱਜ ਕੱਲ੍ਹ ਹੈਗੀ ਹੈ ਨਾ, ਮੇਰੇ ਖਿਆਲ ਵੀਡੀਓ ਪੈਣ ਤੇ ਘੰਟੇ ਦੇ ਵਿੱਚ ਹੀ ਇਹ ਇਹਨਾਂ ਦੇ ਜਿਹੜੇ ਕਤੂਰੇ ਆ ਉਹ ਵਿਕ ਜਾਣੇ ਆ। ਤੇ ਫਿਰ ਬਾਈ ਕਹਿੰਦਾ ਵੀ ਵੀਰ ਫੋਨ ਬਹੁਤ ਕਰਦੇ ਹੁੰਦੇ ਆ ਤੇ ਫਿਰ ਸਾਡੇ ਕੋਲ ਵੀ ਡੌਗ ਮੁਹੱਈਆ ਨਹੀਂ ਹੁੰਦੇ। ਬਾਕੀ ਜਿੰਨੀ ਕੀਮਤ ਹੈ ਉਹ ਸਾਰੀ ਵੀਡੀਓ ਸੁਣ ਲਿਓ, ਤੁਹਾਨੂੰ ਕੀਮਤ ਬਾਰੇ ਵੀ ਦੱਸਾਂਗੇ ਕਿ ਜਿਹੜੀ ਫੀਮੇਲ ਡੌਗ ਹੈ ਉਹ ਕਿੰਨੇ ਦੀ ਦੇਣੀ ਹੈ ਤੇ ਜਿਹੜਾ ਡੌਗ ਮੇਲ ਹੈ ਉਹ ਕਿੰਨੇ ਦਾ ਬੱਚਾ ਤੁਹਾਨੂੰ ਮਿਲ ਜੂਗਾ। ਪ੍ਰੋਪਰ ਸਾਰੀ ਜਾਣਕਾਰੀ, ਵੀਡੀਓ ਬੜੀ ਆਨੰਦ ਵਾਲੀ ਬਣੀ ਹੈ, ਪ੍ਰੋਪਰ ਜਾਣਕਾਰੀ ਜਿਨ੍ਹਾਂ ਨੇ ਨਵਾਂ ਕੁੱਤਾ ਰੱਖਣਾ ਹੈ ਉਹਨਾਂ ਲਈ ਵੀ ਬੜੀ ਮਹੱਤਵਪੂਰਨ ਜਾਣਕਾਰੀ ਇਹ ਬਰੀਡ ਬਾਰੇ ਬਾਈ ਨੇ ਦਿੱਤੀ ਹੈ। ਬਾਕੀ ਪੈਰਾਂ ਤੋਂ ਲੈ ਕੇ ਪੰਜਿਆਂ ਤੋਂ ਲੈ ਕੇ ਤੇ ਸਿਰ ਤੱਕ ਖੜਾ ਹੈ ਨਾ, ਕਿਉਂ ਮਾਰਵਾੜੀ ਘੋੜੇ ਵਾਂਗੂ ਐ ਖੜਦੇ ਆ ਸੱਜਣੋ। ਤੇ ਫਿਰ ਜਿਹੜਾ ਇਹਨਾਂ ਦਾ ਜਜ਼ਬਾ ਹੈ ਸੱਜਣੋ, ਇਹਨਾਂ ਦਾ ਜਿਹੜਾ ਹਊਆ ਇੱਕ ਉਹਨਾਂ ਦਾ ਇੱਕ ਜਿਹੜਾ ਰੋਹਬ ਹੈ, ਉਹ ਵਾਕਈ ਸ਼ੇਰ ਨਾਲੋਂ ਘੱਟ ਨਹੀਂ। ਬਾਕੀ ਵੀਰ ਹੋਣਾਂ ਦੇ ਕੋਲ ਇੱਕ ਫੀਮੇਲ ਆ, ਜਿਹੜੀ ਫੀਮੇਲ ਤੁਸੀਂ ਇਸ ਟਾਈਮ ਸਕਰੀਨ ਤੇ ਦੇਖ ਰਹੇ ਹੋ, ਇਹ ਵੀ ਫੋਰ ਸੇਲ ਹੈ, ਇਹਦੇ ਬਾਰੇ ਵੀ ਗੱਲ ਕਰ ਸਕਦੇ ਹੋ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਗੁਰਪ੍ਰੀਤ ਸਿੰਘ, ਬਾਬਾ ਬੱਬੂ ਬਟਾਲੇ ਵਾਲੇ, ਕੌਰ ਸਿੰਘ, ਕਰਨ ਧਾਲੀਵਾਲ, ਨਿਹੰਗ ਨਿਰਵੈਰ ਸਿੰਘ ਨਾਰਲੀ, ਕਿੰਦਾ ਬਰਾੜ, ਗੁਰਵੈਰ ਸਿੰਘ, ਜਰਮਨਪ੍ਰੀਤ ਸਿੰਘ ਭੁੱਲਰ, ਕਿਰਤ ਕਾਹਨੋਵਾਲੀਆ, ਰੇਸ਼ਮ ਸਿੰਘ, ਪਿੰਦਰ ਚਾਹਲ। ਬਾਕੀ ਇੱਕ ਬੇਨਤੀ ਇਹੀ ਹੈ ਲਾਸਟ 'ਚ ਕਿ ਕੁਝ ਦਿਨਾਂ ਤੋਂ ਆਪਣੀਆਂ ਵੀਡੀਓ ਕੰਟੀਨਿਊ ਨਹੀਂ ਆ ਰਹੀਆਂ, ਉਹਦਾ ਕਾਰਨ ਸੀਗਾ ਕਿ ਮੈਨੂੰ ਪੈਨਕ੍ਰੀਜ਼ ਦਾ ਅਟੈਕ ਆਇਆ ਸੀ, ਪਿੱਤਾ ਫਟਦੇ ਫਟਦੇ ਮਸਾਂ ਹੀ ਬਚਿਆ। ਸੋ ਤੁਹਾਡੀਆਂ ਦੁਆਵਾਂ ਨਾਲ, ਤੁਹਾਡੀਆਂ ਅਰਦਾਸਾਂ ਨਾਲ ਹੁਣ ਫੇਰ ਤੋਂ ਆਪਾਂ ਕੰਟੀਨਿਊ ਕੰਮ ਕਰਾਂਗੇ ਤੇ ਦੋ ਚਾਰ ਦਿਨ ਹਜੇ ਲੱਗਣਗੇ ਬਸ, ਜਿੱਦਾਂ ਵੀ ਕੰਪਲੀਟ ਹੋਇਆ ਪ੍ਰੋਸੀਜਰ ਤੇ ਉਦਾਂ ਹੀ ਆਪਾਂ ਵੀਡੀਓ ਅੱਗੇ ਲੈ ਕੇ ਆਉਂਦੇ ਰਵਾਂਗੇ। ਆਹ ਵੀਡੀਓ ਦਾ ਆਨੰਦ ਲਓ, ਅੱਗੇ ਸ਼ੇਅਰ ਜ਼ਰੂਰ ਮਾਰ ਦਿਓ, ਬੱਚਾ ਲੈਣਾ ਤਾਂ ਸੰਪਰਕ ਕਰ ਲਿਓ। ਅਰਜੋ ਕਰਦੇ ਹਾਂ ਗੱਲਬਾਤ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਮੈਂ ਸੁਖ ਸੰਧੂ ਸਾਰੇ ਭਰਾਵਾਂ ਦਾ, ਸਾਰੀ ਸੂਝਵਾਨ ਸਰੋਤਿਆਂ ਦਾ ਇੱਕ ਵਾਰੀ ਤੋਂ ਫੇਰ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਜਿਹੜੇ ਸੱਜਣ ਆਪਾਂ ਨੂੰ ਫੇਸਬੁੱਕ ਪੇਜ ਰਾਹੀਂ ਦੇਖ ਰਿਹਾ, ਉਹਨਾਂ ਵੀਰਿਆਂ ਦਾ ਵੀ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਆ ਤੇ ਜੀ ਆਇਆਂ ਆਖਦੇ ਆ। ਸੱਜਣੋ, ਸ਼ੁਰੂ ਦੇ ਵਿੱਚ ਜਿਹੜੇ ਡੌਗੀ, ਜਿਹੜੇ ਕੁੱਤੇ ਤੁਹਾਨੂੰ ਮੈਂ ਵਿਖਾ ਕੇ ਹਟਿਆ, ਮੈਨੂੰ ਐ ਲੱਗਦਾ ਹੈ ਕਿ ਜਿਹੜੇ ਭਰਾ ਕੋਈ ਸ਼ੇਰ ਪਾਲਣ ਦੇ ਚਾਹਵਾਨ ਹੈ, ਜੇ ਕਿਤੇ ਮੰਨ ਲਓ ਵੀ ਸ਼ੇਰ ਜਿਨ੍ਹਾਂ ਨੂੰ ਚੰਗੇ ਲੱਗਦੇ ਆ, ਤੇ ਮੈਨੂੰ ਲੱਗਦਾ ਵੀ ਇਹ ਕੁੱਤੇ ਰੱਖ ਲੈਣ ਤੇ ਉਹਨਾਂ ਦਾ ਕਿਤੇ ਨਾ ਕਿਤੇ ਜਿਹੜਾ ਹੈ ਮਨ ਨੂੰ ਧਰਵਾਸ ਮਿਲ ਸਕਦਾ ਹੈ। ਕਿਉਂਕਿ ਜੇ ਆਪਾਂ ਗੱਲ ਕਰੀਏ ਨਾ, ਬੰਦੂਕ 'ਚ ਤਾਂ ਗੋਲੀ ਲੋਡ ਕਰਨੀ ਪੈਣੀ ਹੈ, ਬੰਦੂਕ ਦਾ ਟ੍ਰਿਗਰ ਨੱਪਣਾ ਪੈਣਾ, ਪਰ ਇਹਦਾ ਸਾਰਾ ਕੁਝ ਡਾਇਰੈਕਟ ਹੀ ਹੈ ਤੇ ਇਹਨਾਂ ਦਾ ਪ੍ਰਭਾਵ ਤੁਹਾਨੂੰ ਐ ਲੱਗੂਗਾ ਵੀ ਯਾਰ ਸੱਚੀ ਸ਼ੇਰ ਹੀ ਵੱਜਿਆ ਸਾਹਮਣੇ। ਤੇ ਇਹਦੀ ਇੱਕ ਅੱਖ, ਜਿੱਦਾਂ ਮੈਂ ਸ਼ੁਰੂ 'ਚ ਵੀ ਤੁਹਾਨੂੰ ਦੱਸਿਆ ਨਾ ਵੀ ਬੰਦਾ ਤੁਰਿਆ ਆਉਂਦਾ ਹੋਵੇ ਜਾਂ ਤੁਰਿਆ ਜਾਂਦਾ ਹੋਵੇ ਤੇ ਇਹਨੂੰ ਉੱਠ ਕੇ ਭੌਂਕਣ ਦੀ ਲੋੜ ਨਹੀਂ ਪੈਂਦੀ, ਬਸ ਇਹਦੀ ਇੱਕ ਤੱਕਣੀ ਹੈ ਜਿਹੜੀ ਉਹ ਹੀ ਬੰਦੇ ਦੇ ਅੰਦਰ ਖੌਫ ਭਰ ਦਿੰਦੀ ਹੈ। ਉਹ ਬਰੀਡ ਦੇ ਤੁਹਾਨੂੰ ਅੱਜ ਕੁੱਤੇ ਵਿਖਾਉਣ ਲੱਗੇ ਆ ਤੇ ਉਹਨਾਂ ਦੇ ਬੱਚੇ ਵੀ ਬਾਈ ਜੀ ਹੁਣਾਂ ਕੋਲੇ ਬਹੁਤ ਹੈ, ਉਹ ਤੁਹਾਨੂੰ ਭਰਮਾਰ ਬੱਚਿਆਂ ਦੀ ਵਿਖਾਈ ਹੈ ਤੇ ਉਹ ਸੇਲ ਕਰਨਾ ਚਾਹੁੰਦੇ ਆ। ਜੇ ਕਿਸੇ ਭਰਾ ਨੂੰ ਚੰਗੀ ਟੌਪ ਕੁਆਲਿਟੀ ਦੇ ਮੰਨ ਲਓ ਵੀ ਇੱਕ ਡੌਗ ਚਾਹੀਦੇ ਆ ਤੇ ਇਹ ਭਾਈ ਭਰਾਵਾਂ ਦਾ ਨੰਬਰ ਮੈਂ ਵੀਡੀਓ ਦੇਤਾ, ਤੁਸੀਂ ਡਾਇਰੈਕਟ ਸੰਪਰਕ ਕਰ ਲਿਓ। ਬਾਕੀ ਜਾਣਕਾਰੀ ਲੈਂਦੇ ਆ। ਆਪਾਂ ਬੈਠੇ ਆ ਮਾਨਾ ਵਾਲਾ ਪਿੰਡ ਖੁਰਦ ਦੇ ਵਿੱਚ, ਪਿੰਡ ਹੈ ਮਾਨਾ ਵਾਲਾ ਖੁਰਦ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ ਤੇ ਅੰਮ੍ਰਿਤਸਰ ਸਾਹਿਬ ਦੀ ਗੋਦ ਦੇ ਵਿੱਚ ਹੀ ਹੈ ਜਿਹੜਾ ਪਿੰਡ ਵਸਿਆ ਹੋਇਆ ਹੈ। ਤੇ ਸਰਦਾਰ ਗੁਰਦਿਆਲ ਸਿੰਘ ਜੀ ਆਪਣੇ ਨਾਲ ਮੌਜੂਦ ਹੈ। ਇੱਧਰ ਵੀਰ ਪਿੰਦਾ ਬੈਠਾ ਹੈ, ਵੀਰ ਦਿਲਜਾਨ ਘੋੜਾ ਹੈ ਜਿਹਦੇ ਕੋਲੇ, ਬੜਾ ਮਸ਼ਹੂਰ ਘੋੜਾ ਹੈ ਨੁਕਰਾ, ਉਹਦੇ ਓਨਰ ਹੈ। ਤੇ ਇੱਧਰ ਉਹਨਾਂ ਦੇ ਦੋਸਤ ਬੈਠੇ ਤੇ ਇੱਧਰ ਭਲਵਾਨ ਗੁਰਮੀਤ ਜੀ ਦਾ ਬੇਟਾ ਬੈਠਾ ਹੈ। ਪਹਿਲਾਂ ਸਾਰੇ ਵੀਰਿਆਂ ਦਾ ਸਵਾਗਤ ਕਰਦੇ ਹਾਂ, ਫਿਰ ਜਾਣਕਾਰੀ ਲੈਂਦੇ ਹਾਂ ਜੀ। ਸਾਰਿਆਂ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ।
ਮੇਰੇ ਵੱਲੋਂ ਆਮ ਤੋਂ ਖਾਸ ਚੈਨਲ ਦੀ ਸਮੁੱਚੀ ਟੀਮ ਦਾ ਮੇਰੇ ਗ੍ਰਹਿ ਵਿਖੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਸਵਾਗਤ ਕਰਦਾ ਤੇ ਮੈਂ ਦੁਆ ਕਰਦਾ ਤੇ ਇਹ ਜਿਹੜਾ ਚੈਨਲ ਆ, ਇਹ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੇ, ਮਿਹਰ ਭਰਿਆ ਹੱਥ ਰੱਖੇ ਇਹਨਾਂ ਤੇ।
ਜੀ ਜੀ ਜੀ, ਧੰਨਵਾਦ। ਬਿਲਕੁਲ ਬਿਲਕੁਲ, ਤੁਹਾਡਾ ਧੰਨਵਾਦ ਹੈ ਜੀ। ਅੱਛਾ ਗੁਰਦਿਆਲ ਸਿੰਘ ਜੀ, ਪਹਿਲਾ ਸਵਾਲ ਤਾਂ ਜਿੱਦਾਂ ਮੈਂ ਭਰਾਵਾਂ ਨੂੰ ਦੱਸ ਕੇ ਹਟਿਆ, ਕੁੱਤਿਆਂ ਦੀ ਦਹਿਸ਼ਤ ਬਹੁਤ ਹੈ।
ਹਾਂਜੀ ਹਾਂਜੀ।
ਕੁੱਤੇ ਸਾਰੇ ਭਰਾ ਪਾਲਦੇ ਆ, ਬੜੀ ਚੰਗੀ ਤੋਂ ਚੰਗੀ ਨਸਲ ਆ, ਇਹ ਵੀ ਅੱਜ ਕੱਲ ਟ੍ਰੈਂਡਿੰਗ ਦੇ ਵਿੱਚ ਨਸਲ ਆ, ਬਹੁਤ ਮਨ ਕਹਿੰਦੇ ਆ ਵੀ ਪੁਰਾਣੀ ਨਸਲ ਆ।
ਹਾਂਜੀ ਹਾਂਜੀ।
ਇਹ ਹੀ ਨਸਲ ਕਿਉਂ ਚੁਣੀ ਜਾਂ ਇਹਦੇ ਨਾਲ ਹੀ ਪਿਆਰ ਜਾਂ ਇਹਦੀ ਕਿ- ਕਿਹੜੀਆਂ ਕੁਆਲਟੀਆਂ ਨੇ ਖਿੱਚ ਕੀਤੀ ਇਹਨਾਂ ਵੀ ਇਹੀ ਕੁੱਤੇ ਰੱਖਣੇ ਆ? ਇਹ ਪਹਿਲਾਂ ਤਾਂ ਨਸਲ ਦਾ ਨਾਂ ਦੱਸੀਏ।
ਹਾਂਜੀ, ਇਹ ਜਿਹੜੀ ਹੈ ਇਹ ਹਿਮਾਲੀਅਨ ਗੱਦੀ ਆ।
ਹਿਮਾਲੀਅਨ ਗੱਦੀ। ਦੀ।
ਹਾਂ, ਜਿਸ ਤਰ੍ਹਾਂ ਇੱਕ ਟੀਐਮ ਵੀ ਹੁੰਦੇ ਆ, ਉਹ ਥੋੜੇ ਨਾ ਆਪਾਂ ਰੱਖ ਨਹੀਂ ਸਕਦੇ ਕਿਉਂਕਿ ਉਹਦੇ ਵਾਸਤੇ ਆਪਾਂ ਨੂੰ ਕੋਈ ਏਸੀ ਵਗੈਰਾ ਦੀ ਲੋੜ ਪੈਂਦੀ ਆ, ਤੇ ਇਹ ਤੇ ਇਕੱਲਾ ਪੱਖੇ ਨਾਲ ਹੀ ਸਰ ਜਾਂਦਾ ਵਾ।
ਜੀ। ਅੱਛਾ। ਅੱਛਾ।
ਹਾਂਜੀ, ਇਹ ਬਹੁਤ ਗਰਮੀ ਘੱਟ ਮਨਾਉਂਦੇ ਉਹਨਾਂ ਨਾਲੋਂ, ਤੇ ਇੱਕ ਇਹਨਾਂ ਦੀ ਥੋੜੀ ਹਾਈਟ ਉੱਚੀ ਹੁੰਦੀ ਉਹਨਾਂ ਨਾਲੋਂ, ਤੇ ਰਾਖੀ ਕਰਨ ਦੇ ਵਿੱਚ ਤੇ ਚਲੋ ਦੋਵੇਂ ਹੀ ਵਧੀਆ ਵਾ।
ਜੀ। ਹਾਂ। ਹੂੰ।
ਬਾਕੀ ਆਪੋ ਆਪਣਾ ਰੱਖ ਰਖਾ ਦਾ, ਜੇ ਕੋਈ ਏਸੀ ਲਾ ਕੇ ਰੱਖਣਾ ਚਾਹੁੰਦਾ ਤੇ ਫਿਰ ਉਹ, ਤੇ ਜੇ ਨਹੀਂ ਤੇ ਫਿਰ ਇਹ ਬਰੀਡ ਹਾਂਜੀ, ਬਸ।
ਜੀ। ਬੈਸਟ ਆ। ਜਿੱਦਾਂ ਆਪਾਂ ਨਾਰਮਲ ਅੱਜ ਘਰਾਂ ਦੇ ਵਿੱਚ ਜਾਂ ਜਿਹੜੇ ਭਰਾ ਆਪਾਂ ਨੂੰ ਸ਼ਾਇਦ ਸ਼ੌਂਕੀਆ ਭਰਾ ਵੇਂਦੇ ਆ, ਆਮ ਕਿਸਾਨ ਵੀ ਵੇਂਦੇ ਆ, ਆਪਾਂ ਨੂੰ ਘੋੜਿਆਂ ਵਾਲੇ ਭਰਾ ਵੀ ਦੇਖਦੇ ਆ, ਉਹਨਾਂ ਦੀ ਘੋੜਿਆਂ ਦੀ ਰਾਖੀ ਲਈ ਜਾਂ ਕਿਤੇ ਵੀ ਭਰਾਵਾਂ ਨੇ ਰੱਖਣਾ, ਇਹਦੇ ਬੈਸਟ ਆਪਸ਼ਨ ਆ।
ਹਾਂਜੀ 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 ਹਾਂਜੀ। ਦੂਸਰਾ ਪਲੱਸ ਪੁਆਇੰਟ ਇਹਨਾਂ ਦਾ ਇਹ ਆ ਵੀ ਰਾਤ ਇਹ ਸਾਰੀ ਜਾਗਦੇ ਆ ਤੇ ਦਿਨੇ ਚੁੱਪ ਕਰਕੇ ਸੌਂ ਜਾਂਦੇ, ਡਿਸਟਰਬ ਨਹੀਂ ਕਰਦੇ ਪਰਿਵਾਰ ਨੂੰ।
ਹੂੰ। ਅੱਛਾ।
ਹਾਂਜੀ ਹਾਂਜੀ, ਨਹੀਂ ਤੇ ਆਮ ਕੁੱਤੇ ਨਾ ਸਾਰਾ ਦਿਨ ਚੌਂ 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 ਕਰਦੇ ਰਹਿੰਦੇ ਆ।
ਹੂੰ। ਜੀ ਜੀ।
ਇਹਨਾਂ ਦਾ ਇਹ ਪਲੱਸ ਪੁਆਇੰਟ।
ਅੱਛਾ, ਇਹਦੀਆਂ ਮੇਨ ਨਿਸ਼ਾਨੀਆਂ ਕੀ ਹੁੰਦੀਆਂ ਗੁਰਦਿਆਲ ਸਿੰਘ ਜੀ?
ਮੇਨ ਇਹਨਾਂ ਦੀਆਂ ਨਿਸ਼ਾਨੀਆਂ ਇਹੀ ਹੁੰਦੀਆਂ, ਜਿੱਦਾਂ ਹੁਣ ਥੱਲੇ ਨਾ ਲੱਤਾਂ ਇਹਨਾਂ ਦੀਆਂ ਥੋੜਾ ਬਰਾਊਨ ਜਿਹੀਆਂ ਹੁੰਦੀਆਂ ਵਾ, ਪੂਛ ਦੇ ਵਾਲ ਵੀ ਤੇ ਥੱਲੇ ਗਰਦਨ ਦੇ ਵੀ, ਤੇ ਥੋੜਾ ਹੈੱਡ ਵੱਡਾ ਹੁੰਦਾ ਇਹਨਾਂ ਦਾ।
ਜੀ ਜੀ ਜੀ। ਹਾਂ, ਹੈੱਡ ਬਹੁਤ ਚੌੜੇ ਆ ਹਨਾ?
ਹਾਂ, ਚੌੜਾ ਹੁੰਦਾ।
ਜਿਹੜੇ ਬੱਚੇ ਆਪਾਂ ਦਿਖਾ ਰਹੇ ਆ ਭਰਾਵਾਂ ਨੂੰ, ਉਹਨਾਂ ਦੇ ਹੁਣ ਤੋਂ ਹੀ ਹੈੱਡ ਬੜੇ ਚੌੜੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਜੀ।
ਬਾਕੀ ਕੁਝ ਲੋਕ ਮਿਕਸ ਕਰ ਲੈਂਦੇ ਟੀਐਮ ਤੋਂ ਜਿੱਦਾਂ ਵੇਚਣ ਵਾਸਤੇ ਨਾ, ਤੇ ਉਹ ਮੈਂ ਤਾਂ ਨਹੀਂ ਉਹਨੂੰ ਚੰਗਾ ਸਮਝਦਾ।
ਮਿਕਸ ਮਤਲਬ ਕਿੱਦਾਂ ਹੋ ਜਾਂਦੇ ਜੀ?
ਜਿੱਦਾਂ ਕੁੱਤੀ ਆਪਣੀ ਹਿਮਾਲਿਅਨ ਗੱਦੀ ਆ, ਹਲਕੀ ਵੀ, ਹਲਕੀ ਤੋਂ ਹਲਕੀ ਵੀ ਲੈ ਲਓ, ਤੇ ਉੱਤੇ ਟੀਐਮ ਕੁੱਤਾ ਛੱਡ ਕੇ ਤੇ ਕ੍ਰਾਸ ਕਰਵਾ ਕੇ ਤੇ ਉਹ ਬੱਚੇ ਵੇਚ ਦਿੰਦੇ ਆ, ਪਰ ਹੈ ਤੇ ਧੋਖਾ ਹੀ ਆ।
ਜੀ ਜੀ। ਹਾਂ, ਮੁੜ ਕੇ ਮੈਨੂੰ ਲੱਗਦਾ ਫੀਮੇਲ ਨਹੀਂ ਦਿਖਾਉਂਦੇ ਉਹ ਭਰਾ।
ਨਹੀਂ, ਉਹ ਭਾਜੀ ਮਤਲਬ ਫੀਮੇਲ ਨਹੀਂ ਵਿਖਾਉਂਦੇ, ਨਾਲੇ ਨਾ ਉਹ ਬੱਚੇ ਫਿਰ ਧੋਖਾ ਹੀ ਆ ਇੱਕ ਹਿਸਾਬ ਨਾਲ। ਚੀਜ਼ ਤੇ ਉਹ ਵਿਖਾ ਲਓ, ਜੇ ਪਿਓਰ ਟੀਐਮ ਦੇਣਾ ਤੇ ਟੀਐਮ ਦੋ, ਜੇ ਹਿਮਾਲੀਅਨ ਗੱਦੀ ਦੇਣਾ ਤੇ ਹਿਮਾਲੀਅਨ ਗੱਦੀ ਦੋ, ਬਸ ਆਹ ਗੱਲ।
ਹੂੰ, ਬਿਲਕੁਲ। ਬਾਕੀ ਤੁਹਾਨੂੰ ਨਾ ਨਾਲ ਆ ਫੇਰ ਮੈਂ ਦ੍ਰਿਸ਼ ਵਿਖਾਈ ਜਾਂਦੇ ਆ, ਸਾਰਾ ਕੁਝ ਤੁਸੀਂ ਨੋਟ ਕਰੀ ਚੱਲਿਓ ਸੱਜਣੋ। ਜਿਹੜੇ ਬੱਚੇ ਆ ਉਹਨਾਂ ਦੇ ਨਾਲ ਆਪਾਂ ਫੀਮੇਲ ਵੀ ਖੜੀਆਂ ਕੀਤੀਆਂ ਹਨਾ ਜੀ?
ਹਾਂਜੀ ਹਾਂਜੀ, ਬਿਲ- ਬਿਲਕੁਲ ਬਿਲਕੁਲ।
ਤੇ ਜਿਹੜਾ ਪਿੰਦੇ ਦੇ ਕੋਲ ਕੁੱਤਾ, ਪਿੰਦੇ ਨਾਂ ਕੀ ਤੇਰੇ ਕੁੱਤੇ ਦਾ ਬਾਈ? ਬਾਬਰ। ਬਾਬਰ ਰੱਖਿਆ ਨਾ ਹਨਾ? ਉਹਦੇ ਬੱਚੇ ਆ ਸੱਜਣੋ ਦੋਵੇਂ, ਜਿਹੜੇ ਆਪਾਂ ਦੋਵੇਂ ਫੀਮੇਲਾਂ ਦਿਖਾਈਆਂ, ਇੱਕ ਦੇ ਮਗਰ ਤੇ ਛੇ ਸੱਤ ਕਤੂਰੇ ਆ, ਇੱਕ ਦੇ ਮਗਰ ਤਿੰਨ ਆ ਹਨਾ?
ਹਾਂਜੀ ਹਾਂਜੀ
ਤੇ ਉਹ ਮੇਰੇ ਖਿਆਲ ਚਾਰ ਸੀ ਜਿਹੜੇ ਪਹਿਲਾਂ ਇੱਕ ਦੀ ਡੈਥ ਹੋ ਗਈ, ਤੁਸੀਂ ਆਖਿਆ ਪੂਰਾ ਹੋ ਗਿਆ ਘੋੜਾ ਮਰ।
ਹਾਂਜੀ। ਨਹੀਂ, ਉਹ ਨਾ ਨਾਲੇ ਕੁੱਤੀ ਅਸਲ 'ਚ ਨਾ ਮੈਂ ਬੱਚੇ ਲੈਣਾ ਨਹੀਂ ਹੈ ਚਾਹੁੰਦਾ, ਤਾਂ ਮੈਂ ਇਸ ਵੀਰ ਕਰਕੇ ਬੱਚੇ ਲਏ ਸੀ।
ਅੱਛਾ
ਅੱਗੇ ਅਗਲੇ ਸਾਲ ਸ਼ਾਇਦ ਨਾ ਹੀ ਲਈਏ ਕਿਉਂਕਿ ਪੁਰਾਣੀ ਹੋ ਗਈ ਆ ਉਹ। ਹਾਂਜੀ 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 ਹਾਂਜੀ, ਉਮਰ ਦਰਾਜ।
ਅੱਛਾ, ਉਮਰ ਦਰਾਜ ਮਤਲਬ ਕੁੱਤੀ ਹੈ ਹਨਾ?
ਹਾਂਜੀ ਹਾਂਜੀ ਹਾਂਜੀ
ਅੱਛਾ, ਵੀ ਇਹ ਦੋਵੇਂ ਜਲੋ ਸਾਰੇ ਹੀ ਬੱਚੇ ਟੋਟਲ ਲਾ ਮਿਲਾ ਕੇ ਇਹਦੇ ਬੱਚੇ ਕੁੱਤੇ ਦੇ ਹੀ ਹੈ ਜੀ।
ਹਾਂਜੀ ਹਾਂਜੀ, ਇਹਨਾਂ ਦੇ ਹੀ ਹਾਂਜੀ।
ਅੱਛਾ, ਹੁਣ ਗੱਲ ਆ ਜਾਂਦੀ ਹੈ ਵੀ ਮੰਨ ਲਓ ਵੀ ਇਹਨਾਂ ਦੇ ਭਾਰ ਕਿੰਨਾ ਕੁ ਹੋ ਜਾਂਦਾ ਇਹ ਨਸਲ ਦਾ, ਤੇ ਆਪਣੇ ਵਾਲੇ ਕੁੱਤੇ ਜਿਹੜਾ ਕੁੱਤੀਆਂ ਉਹ ਕਿੰਨੀ ਕਿੰਨੀ ਮੰਨ ਲਓ ਏਜ ਦੀਆਂ ਤੇ ਕਿੰਨਾ ਕਿੰਨਾ ਭਾਰ ਹੋਊਗਾ ਜੀ ਉਹਨਾਂ ਦਾ? ਉਹ ਟੌਪ ਦਾ ਜਿਹੜਾ ਮੰਨ ਲਓ ਕਹਿ ਦਈਏ ਆਪਾਂ ਡੌਗ, ਸਟੱਡ ਡੌਗ, ਉਹਦਾ ਕਿੰਨਾ ਕੁ ਭਾਰ ਹੁੰਦਾ?
ਜੇ ਹਾਂਜੀ, ਚੰਗੀ ਸੇਵਾ ਕਰੀਏ ਜਿਸ ਤਰ੍ਹਾਂ ਤੀਹ ਪੈਂਤੀ ਚਾਲੀ ਤੱਕ ਚਲੇ ਜਾਂਦਾ ਵੇਟ ਇਹਨਾਂ ਦਾ।
ਅੱਛਾ ਜੀ।
ਹਾਂਜੀ ਹਾਂਜੀ, ਉਹ ਤੇ ਆਪਣੀ ਖੁਰਾਕ ਤੇ ਹੀ ਆ ਨਿਰਭਰ ਕਰਦਾ, ਜਿੰਨੀ ਆਪਾਂ ਸੇਵਾ ਕਰਾਂਗੇ ਉੱਤੇ ਡਿਪੈਂਡ ਆ।
ਹਾਂ ਜੀ।
ਹਾਂਜੀ,
ਤੇ ਆਪਣਾ ਕਿੰਨਾ ਜਿਹੜੀ ਸਭ ਤੋਂ ਪੁਰਾਣਾ ਡੌਗ ਜਾਂ ਫੀਮੇਲ ਹੈ ਜਾਂ ਮੇਲ ਹੈ, ਉਹ ਕਿੰਨਾ ਕੁ ਪੁਰਾਣਾ ਹੈ ਜੀ ਆਪਣੇ ਕੋਲੇ?
ਉਹ ਤਕਰੀਬਨ ਮੇਰੇ ਕੋਲ ਤੇਰਾਂ ਕੁ ਸਾਲ ਦੇ ਹੋ ਗਏ ਦੋਵੇਂ ਵੱਡੇ ਜਿਹੜੇ ਆ।
ਹੂੰ ਜੀ।
ਹਾਂਜੀ
ਤੇ ਜੇ ਸਿਆਣਪ ਵਾਲੇ ਪਾਸਿਓਂ ਗੱਲ ਲਾਈਏ, ਸਿਆਣੇ ਕਿੰਨੇ ਕਾ?
ਹਾਂਜੀ।
ਸਿਆਣੇ ਭਾਜੀ ਵਫਾਦਾਰ ਬਹੁਤ ਜ਼ਿਆਦਾ ਆਪਣੇ ਮਾਲਕ ਦੇ, ਬਹੁਤ ਜ਼ਿਆਦਾ ਹੀ ਵਫਾਦਾਰ ਆ। ਅਜੇ ਤੱਕ ਵੈਸੇ ਨਾ ਦਹਿਸ਼ਤ ਜ਼ਿਆਦੀ ਆ, ਅਜੇ ਤੱਕ ਕੱਟਿਆ ਨਹੀਂ ਇਹਨਾਂ ਕਿਸੇ ਨੂੰ, ਕਿਉਂਕਿ ਸਾਡਾ ਪਰਿਵਾਰ ਨਾ ਇੱਥੇ ਜੁਆਇੰਟ ਹੀ ਸਮਝ ਲਓ, ਸਾਡੇ ਦਸ ਘਰ ਆ ਇੱਥੇ, ਤੇ ਰਾਤ ਨੂੰ ਬਾਜ਼ਾਰ ਦੇ ਵਿੱਚ ਵੇਖ ਲਓ ਇਹ ਖੁੱਲੇ ਹੀ ਹੁੰਦੇ ਆ।
ਹੂੰ ਹਾਂ ਹੂੰ ਹੂੰ ਜੀ
ਜਦੋਂ ਕੋਈ ਘਰ ਆਉਂਦਾ ਉਦੋਂ ਪੈਂਦੇ ਆ, ਤੇ ਬਾਜ਼ਾਰ 'ਚ ਕਦੀ ਨਹੀਂ ਕਿਸੇ ਨੂੰ ਕੁਛ।
ਜੀ। ਇਹਨੂੰ ਕੋਈ ਸਪੈਸ਼ਲ ਵੀ ਟ੍ਰੇਨਡ ਕੀਤਾ ਤੁਸੀਂ ਜਾਂ ਕਿ ਕੁਦਰਤੀ ਤੌਰ ਤੇ ਹੀ ਹੈ?
ਨਹੀਂ ਨਹੀਂ ਨਹੀਂ, ਹਾਂਜੀ, ਕੁਦਰਤੀ ਤੌਰ ਤੇ।
ਜਿਵੇਂ ਤੁਸੀਂ ਦੱਸ ਰਹੇ ਸੀ ਇਹਨਾਂ ਦਾ ਇਤਿਹਾਸ ਬਾਰੇ ਆਪਾਂ ਥੋੜੀ ਜਿਹੀ ਗੱਲ ਕਰ ਲਈਏ ਹਨਾ।
ਹਾਂਜੀ ਹਾਂਜੀ।
ਇਤਿਹਾਸ ਇਹਨਾਂ ਦਾ ਕੀ ਹੈ, ਕਿੱਥੋਂ ਆਈ ਨਸਲ ਹੈ, ਜਾਂ ਮੰਨ ਲਓ ਜ਼ਿਆਦਾ ਕਿਹੜੀ ਚੀਜ਼ ਕਰਕੇ ਜਾਣਿਆ ਜਾਂਦਾ ਇਹਨਾਂ ਨੂੰ?
ਇਹ ਨਾ ਜੰਮੂ ਸਾਈਡ ਦੇ ਵਿੱਚ ਲੋਕ ਜਿਹੜੇ ਭੇਡਾਂ ਬੱਕਰੀਆਂ ਪਾਲਦੇ ਆ ਨਾ, ਇਹ ਬਰੀਡ ਅਸਲ 'ਚ ਉਹਨਾਂ ਕੋਲ ਹੁੰਦੀ ਸੀ ਪਹਿਲਾਂ, ਕਿਉਂਕਿ ਉਹਨਾਂ ਨੇ ਜਿੱਦਾਂ ਹੁਣ ਬੱਕਰੀਆਂ ਜ਼ਿਆਦਾ ਇੱਜੜ ਹੁੰਦਾ ਉਹਨਾਂ ਦੇ ਕੋਲ, ਤੇ ਜਦੋਂ ਉਹ ਚੀਤਾ ਜਿਹੜਾ ਉਹ ਹਮਲਾ ਕਰਦਾ ਵਾ, ਤੇ ਤੁਸੀਂ ਅਕਸਰ ਹੀ ਵੇਖਿਆ ਹੋਣਾ ਉਹਨਾਂ ਦੇ ਕੁੱਤੇ ਨਾ ਚਾਰ ਚਾਰ ਪੰਜ ਪੰਜ ਹੁੰਦੇ ਆ, ਤੇ ਅਖੀਰੀ ਉਹਨੂੰ ਛੱਡ ਕੇ ਭੱਜਣਾ ਹੀ ਪੈਂਦਾ।
ਹਾਂ ਹੂੰ ਹਾਂ ਜੀ
ਇਹ ਬਰੀਡ ਏਡੀ ਤਗੜੀ ਹੈ।
ਹੂੰ ਯਾਨੀ ਕਿ ਜਿਹੜਾ ਸ਼ੇਰ ਵੀ ਚੀਤਾ ਵੀ ਸਾਹਮਣੇ ਆਉਂਦਾ ਵਾ ਨਾ, ਤੇ ਇਹ ਇਹ ਕੁੱਤੇ ਉਹਨੂੰ ਭਜਾਉਣ ਦੇ ਵਿੱਚ ਸਮਰੱਥ ਆ।
ਹਾਂ ਬਿਲਕੁਲ ਬਿਲਕੁਲ, ਖੁਦ ਭਾਵੇਂ ਮਰ ਜਾਣ ਪਰ ਇਹਨਾਂ ਨੇ ਖਹਿੜਾ ਨਹੀਂ ਛੱਡਣਾ ਉਹਦਾ। ਹਾਂਜੀ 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 ਹਾਂਜੀ,
ਹਾਂ, ਬਾਕੀ ਹੈ ਵੀ ਬਹੁਤ ਰੋਹਬ ਵੀ, ਜਿੱਦਾਂ ਆਪਾਂ ਗੱਲ ਕਰਦੇ ਹਟੇ ਆ ਜੀ ਇਹਨਾਂ ਦੇ, ਮੰਨ ਲਓ ਮੈਨੂੰ ਲੱਗਦਾ ਦੰਦ ਵੀ ਆਮ ਕੁੱਤਿਆਂ ਨਾਲੋਂ ਵੱਡੇ ਆ ਜੀ।
ਕਿਉਂਕਿ ਜਾਨ ਖੂਬ ਆ ਨਾ ਇਹਨਾਂ ਦੇ ਵਿੱਚ, ਅੱਗੋਂ ਜਿੱਦਾਂ ਹੁਣ ਲੱਤ ਮਾਰਨੀ ਉਹਦਾ ਸਾਵਾਂ ਜਵਾਬ ਦਿੰਦੇ ਆ।
ਜੀ।
ਹਾਂਜੀ
ਅੱਛਾ, ਹੁਣ ਆਪਾਂ ਬਿਮਾਰੀਆਂ ਬਾਰੇ ਸਰਦਾਰ ਸਾਹਿਬ ਗੱਲ ਕਰ ਲਈਏ ਵੀ ਇਹਨਾਂ ਨੂੰ ਬਿਮਾਰੀਆਂ ਕਿਹੜੀਆਂ ਲੱਗ ਜਾਂਦੀਆਂ ਤੇ ਉਹਨਾਂ ਦੀ ਰੋਕਥਾਮ ਕੀ ਕੀਤੀ ਜਾਵੇ ਜਿਹੜੇ ਕਿਸੇ ਭਰਾ ਨੇ ਪਹਿਲੀ ਵਾਰੀ ਰੱਖਣਾ ਹੈ?
ਹਾਂਜੀ ਹਾਂਜੀ ਹਾਂਜੀ। ਬਿਮਾਰੀਆਂ ਵੇਖੋ ਜੀ, ਪਹਿਲਾਂ ਥੋੜਾ ਟਰੀਟਮੈਂਟ ਜਿੱਦਾਂ ਟੀਕੇ ਲੱਗਦੇ ਆ ਨਾ, ਉਹ ਸਾਰੇ ਟੀ ਲਵਾ ਹੀ ਲੈਣੇ ਚਾਹੀਦੇ ਤਕਰੀਬਨ, ਤੇ ਬਾਅਦ ਚ
ਜੀ। ਉਹ ਕਿੰਨੀ ਕਿੰਨੀ ਉਮਰ ਤੱਕ ਲੱਗ ਜਾਂਦੇ ਪ੍ਰੋਪਰ ਸਾਰੇ ਟੀਕੇ ਜੀ?
ਉਹ ਮਤਲਬ ਸਾਲ ਦੇ ਵਿੱਚ ਵੀ ਸਾਰਾ ਕਵਰ ਹੋ ਜਾਂਦਾ ਕੰਮ। ਹਾਂਜੀ, ਤੇ ਬਾਕੀ ਤੇ ਮੁੜ ਕੇ ਤੁਸੀਂ ਜਿੱਦਾਂ ਸੈਵਨ ਇਨ ਵਨ ਆ ਤੇ ਨਾਈਨ ਇਨ ਵਨ ਆ, ਉਹ ਟੀਕਾ ਤੁਸੀਂ ਆਪਣੇ ਘਰੇ ਲਾ ਦਿਓ, ਇੱਕ ਹਲਕਾ ਦਾ ਕੋਈ ਗੱਲ ਹੀ ਨਹੀਂ, ਅਸੀਂ ਤੇ ਕਦੀ ਕਿਤੇ ਖੜੇ ਹੀ ਨਹੀਂ ਗੇ।
ਜੀ। ਹੂੰ ਜੀ ਜੀ ਜੀ।
ਹਾਂਜੀ
ਅੱਛਾ, ਹੁਣ ਆਪਣੇ ਕੋਲੇ ਮੁੱਕ ਦੀ ਗੱਲ ਵੀ ਡੌਗਾਂ ਬਾਰੇ ਦੱਸੀਏ ਜਿਹੜੇ ਆਪਾਂ ਸੇਲ ਕਰਨੇ ਆ, ਉਹ ਟੋਟਲ ਕਿੰਨੇ ਮੇਲ ਆ ਤੇ ਕਿੰਨੀਆਂ ਫੀਮੇਲਾਂ, ਤੇ ਮੇਲ ਦਾ ਰੇਟ ਕੀ ਲਾਉਂਗੇ ਤੇ ਫੀਮੇਲ ਦਾ ਕੀ ਹੈ
ਹਾਂਜੀ ਹਾਂਜੀ ਹਾਂਜੀ। ਮੇਰੇ ਕੋਲ ਪੰਜ ਮੇਲ ਆ ਤੇ ਸੱਤ ਜਿਹੜੀਆਂ ਫੀਮੇਲ ਆ।
ਜੀ? ਸੱਤ ਫੀਮੇਲ ਆ।
ਹਾਂਜੀ ਹਾਂਜੀ।
ਤੇ ਉਹਨਾਂ ਰੇਟ ਦੱਸਣਾ ਚਾਹੋਗੇ ਕਿ ਉਹ ਫੋਨ ਤੇ ਹੁੰਦਾ ਜੀ?
ਨਹੀਂ, ਰੇਟ ਪੱਚੀ ਹਜ਼ਾਰ ਮੇਲ ਦਾ ਵਾ ਤੇ ਵੀਹ ਹਜ਼ਾਰ ਰੁਪਈਆ ਫੀਮੇਲ ਦਾ।
ਮੇਲ ਦਾ, ਫੀਮੇਲ ਦਾ।
ਹਾਂਜੀ।
ਲੈ ਵੀ ਸੱਜਣੋ, ਪੱਚੀ ਹਜ਼ਾਰ ਦੇ ਵਿੱਚ ਤੁਹਾਡੇ ਘਰ ਦੀ ਸ਼ਾਨ ਕੁੱਤਾ ਤੁਹਾਨੂੰ ਮਿਲ ਸਕਦਾ। ਮੈਂ ਫਿਰ ਤੋਂ ਕਹਿ ਦਿੰਦਾ ਵੀ ਸ਼ੇਰ ਤਾਂ ਹਜੇ ਆਪਣੇ ਲੀਗੀ ਇਲੀਗਲ ਨੇ, ਵੀ ਉਹ ਪ੍ਰਮਾਣਸ਼ੁਦਾ ਨਹੀਂ ਹੈ, ਪਰ ਜੇ ਆਪਣਾ ਸ਼ੌਂਕ ਪੂਰਾ ਕਰਨਾ ਸ਼ੇਰਾਂ ਵਾਲਾ ਤੇ ਭਾਈ ਆ ਕੁੱਤਾ ਤੁਸੀਂ ਰੱਖ ਸਕਦੇ ਹੋ। ਤੇ ਫੀਮੇਲ ਆ ਜਿਹੜੀ ਉਹਦਾ ਵੀਹ ਹਜ਼ਾਰ ਰੁਪਈਆ ਰੇਟ ਹੈ ਤੇ ਪੱਚੀ ਹਜ਼ਾਰ ਰੁਪਈਆ ਜਿਹੜਾ ਉਹ ਡੌਗ ਦਾ ਰੇਟ ਹੈ। ਤੇ ਹੋਰ ਕੋਈ ਗੱਲਬਾਤ ਸਰਦਾਰ ਸਾਹਿਬ ਮੇਰੇ ਤੋਂ ਪੁੱਛਣੀ? ਇੱਕ ਵਾਰੀ ਲੋਕੇਸ਼ਨ ਆਪਣੇ ਮੂੰਹੋਂ ਦੱਸ ਦਈਏ ਸੱਚ।
ਇਹ ਸਾਡੇ ਅੰਮ੍ਰਿਤਸਰ ਦੇ ਲਾਗੇ ਨਾ ਬੈਸਟ ਪ੍ਰਾਈਜ਼ ਆ, ਬੈਸਟ ਪ੍ਰਾਈਜ਼ ਤੋਂ ਸਿੱਧੀ ਮਾਨਾ ਵਾਲੇ ਸਟੇਸ਼ਨ ਨੂੰ ਸੜਕ ਆਉਂਦੀ ਆ, ਉਹਦੇ ਉੱਤੇ ਮੀਰਾਂ ਕੁੱਟੀਆਂ ਦਾ ਡੇਰਾ ਵਾ।
ਹਾਂਜੀ ਜੀ ਜੀ
ਉਸ ਤਰ੍ਹਾਂ ਅਸੀਂ ਮਾਨਾ ਵਾਲੇ ਦੇ ਵਿੱਚ ਵੱਜਦੇ ਆ, ਸਾਡਾ ਜਿਹੜਾ ਬਹਿਕ ਆ ਨਾ ਇਹ ਮਾਨਾ ਵਾਲੇ ਚ ਆਉਂਦੀਆਂ ਖੁਰਦ ਚ, ਪਰ ਜੇ ਆਉਣਾ ਹੋਵੇ ਤੇ ਮੀਰਾਂ ਕੁੱਟੀਆਂ ਦਾ ਡੇਰਾ ਪੁੱਛ ਕੇ ਕਿਸੇ ਨੂੰ ਵੀ ਆ ਸਕਦਾ।
ਜੀ ਮੀਰਾ ਕੋਟੀਆਂ ਦਾ ਡੇਰਾ।
ਹਾਂਜੀ ਹਾਂ ਹਾਂਜੀ ਹਾਂਜੀ
ਬਾਕੀ ਤੁਸੀਂ ਲੋਕੇਸ਼ਨ ਪਾ ਦੋਗੇ ਜੇ ਕੋਈ ਭਰਾ ਫੋਨ ਕਰਦਾ ਤਾਂ। ਬਾਕੀ ਸੱਜਣੋ ਨੰਬਰ ਵਿੱਚ ਬਾਈ ਜੀ ਹੁਣਾਂ ਦਾ ਚੱਲੀ ਜਾਂਦਾ ਹੈ।
ਮੈਂ ਇਹੋ ਗੱਲ ਕਹਿਣਾ ਹੁੰਦਾ ਵੀ ਜਦੋਂ ਜਾਨਵਰ ਆਪਣੇ ਕੋਲ ਹੈਗਾ ਹੁਣ, ਤੁਸੀਂ ਜਦੋਂ ਵੀ ਵੀਡੀਓ ਦੇਖ ਲਈ ਹੈ ਤੇ ਫੱਟ ਦੇਣੀ ਜੇ ਤਾਂ ਲੈਣਾ ਹੈ ਤੇ ਭਰਾ ਨੇ ਡਾਇਰੈਕਟ ਤੁਹਾਨੂੰ ਦੱਸ ਵੀ ਦਿੱਤਾ, ਰੇਟ ਵੀ ਦੱਸਤਾ, ਤੇ ਬਾਈ ਜੀ ਹੁਣਾਂ ਨੂੰ ਫੋਨ ਕਰ ਲਿਓ। ਤੇ ਮੁੜ ਕੇ ਜਦੋਂ ਸੇਲ ਹੋ ਜਾਂਦੇ ਆ ਫਿਰ ਭਰਾ ਫੋਨ ਕਰਦੇ ਆ ਹਨਾ ਵੀ ਭਾਈ ਸਾਨੂੰ ਕੁੱਤਾ ਲੈਣਾ ਸੀ ਜਾਂ ਅਸੀਂ ਫੀਮੇਲ ਲੈਣੀ ਸੀ ਜਾਂ ਮੇਲ ਲੈਣਾ ਸੀ ਹਨਾ।
ਹਾਂਜੀ
ਵੀ ਤੁਸੀਂ ਭਾਈ ਹੁਣੇ ਬਾਈ ਨੂੰ ਵੀਡੀਓ ਵੇਖਦੇ ਆ ਸਾਰੀ ਫੋਨ ਕਰ ਲਓ, ਜਿਹੜਾ ਸ਼ੌਂਕੀ ਹੈ ਬੰਦਾ ਲੈਣ ਦਾ ਚਾਹਵਾਨ ਹੈ। ਤੇ ਮੁੜ ਕੇ ਭਾਈ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਘੰਟੇ ਦੋ ਘੰਟਿਆਂ 'ਚ ਹੀ ਵਿਕ ਜਾਂਦੀਆਂ ਹੁੰਦੀਆਂ ਜੇ। ਅੱਛਾ ਬਾਈ, ਇੱਕ ਗੱਲ ਮੇਰੇ ਹੋਰ ਦਿਮਾਗ 'ਚ ਆਉਂਦੀ ਆ ਵੀ ਕੁੱਤੇ ਤਾਂ ਹੋਰ ਵੀ ਬਹੁਤ ਚੰਗੇ ਹੋਣਗੇ ਲਾਗੇ, ਚਲੋ ਜਿਹੜੇ ਭਰਾ ਨੇ ਸ਼ੌਂਕ ਨਾਲ ਰੱਖਿਆ ਉਹ ਚੰਗਾ ਹੀ ਹੈ।
ਹਾਂਜੀ ਹਾਂਜੀ
ਦੂਜੀ ਗੱਲ ਕੁਆਲਿਟੀ ਦੀ ਆ ਜਾਂਦੀ ਹੈ, ਜਿੱਦਾਂ ਵੀਰ ਭਿੰਦੇ ਦਾ ਕੁੱਤਾ ਹੈ, ਇਹਦਾ ਕੁੱਤਾ ਹੀ ਕਿਉਂ ਚੁਣਿਆ ਵੀ ਯਾਰ ਇਹਦੇ ਕੁੱਤੇ 'ਚ ਕੀ ਕੁਆਲਿਟੀਆਂ ਲੱਗੀਆਂ ਵੀ ਯਾਰ ਮੇਰੀਆਂ ਫੀਮੇਲਾਂ ਐ ਤੂੰ ਮੈਂ ਮੇਟ ਕਰਾਵਾਂ?
ਹਾਂਜੀ ਹਾਂਜੀ। ਨਹੀਂ, ਮੈਨੂੰ ਅਸਲ 'ਚ ਨਾ ਕਿਉਂਕਿ ਬਰੀਡ ਮੇਰੇ ਕੋਲੋਂ ਗਿਆ ਨਾ ਬੱਚਾ ਦੋ ਸਾਲ ਪਹਿਲਾਂ।
ਅੱਛਾ, ਉਹ ਵੀ ਤੁਹਾਡੇ ਕੋਲੋਂ ਹੀ ਗਿਆ ਹੈ
ਹਾਂ, ਤੇ ਉਹ ਹੈਗਾ ਹਿਮਾਲੀਅਨ ਪਿਓਰ ਗੱਦੀ ਆ। ਤੇ ਫਿਰ ਮੈਨੂੰ ਇਹ ਸੀ ਕਿਤੇ ਮਿਕਸ ਨਾ ਹੋ ਜਾਏ, ਜੇ ਕਿਸੇ ਕੋਲੋਂ ਲੈ ਜਾਈਏ, ਕੋਈ ਇਤਬਾਰ ਨਹੀਂ ਹੁੰਦਾ ਕਿਸੇ ਦਾ।
ਜੀ। ਜੀ।
ਹਾਂਜੀ ਹਾਂਜੀ।
ਅੱਛਾ, ਇਹਦਾ ਉੱਦਾਂ ਦੂਰੋਂ ਨਹੀਂ ਪਤਾ ਲੱਗਦਾ ਵੀ ਇਹ ਐਚ ਕਿਹੜਾ ਤੁਸੀਂ ਆਖਣ ਦਾ ਉਹ ਆ ਕੇ?
ਨਹੀਂ, ਟੀ ਐਮ ਦਾ ਨਹੀਂ ਲੱਗ ਜਾਂਦਾ ਵੈਸੇ ਤੇ ਪਤਾ, ਪਰ ਜਦੋਂ ਕਿਸੇ ਨੂੰ ਫਿਰ ਕੋਈ ਸੱਚ ਨਹੀਂ ਦੱਸਦਾ ਜਦੋਂ, ਉਦੋਂ ਕਰਕੇ ਫਿਰ ਮੁਸ਼ਕਲ ਆਉਂਦੀ ਥੋੜ੍ਹੀ।
ਹਾਂ ਹਾਂਜੀ ਜੀ ਜੀ।
ਹਾਂਜੀ।
ਹੋਰ ਕੋਈ ਮੈਸੇਜ ਜਾਂਦੇ ਜਾਂਦੇ ਆ ਜਾਂ ਕੋਈ ਭਰਾਵਾਂ ਨਾਲ ਗੱਲਬਾਤ ਰਹਿ ਗਈ ਹੋਵੇ ਪੁੱਛਣੋਂ ਦੱਸਣੋ?
ਨਹੀਂ, ਠੀਕ ਹੈ, ਚਲੋ ਬਾਕੀ।
ਚੜ੍ਹਦੀ ਕਲਾ ਬਸ।
ਹਾਂ, ਚੜ੍ਹਦੀ ਕਲਾ ਜੀ।
ਬਾਕੀ ਭਾਈ ਤੁਸੀਂ ਦੱਸ ਦਿਓ ਕਮੈਂਟਾਂ ਦੇ ਵਿੱਚ। ਫਿਰ ਤੋਂ ਕਹਿਣਾ ਵੀ ਡੌਗ ਚੰਗਾ ਟੌਪ ਦਾ ਕੁੱਤਾ ਰੱਖਣਾ ਚਾਹਵਾਨ ਨੂੰ ਤੇ ਬਾਈ ਨਾਲ ਸੰਪਰਕ ਕਰ ਲਿਓ। ਇਦਾਂ ਦੀਆਂ ਵੀਡੀਓ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਰਵਾਂਗੇ। ਜੇ ਕੋਈ ਵੀ ਭਰਾ ਡੌਗਸ ਵਾਲਾ ਵੀ ਸੁਣਦਾ ਪਿਆ ਜਾਂ ਵੀਡੀਓ ਦੇਖਦਾ ਪਿਆ, ਜੇ ਇਦਾਂ ਦੀ ਵੀਡੀਓਗ੍ਰਾਫੀ ਤੁਸੀਂ ਪ੍ਰਮੋਸ਼ਨਲ ਕਰਾਉਣੀ ਹੈ ਤੇ ਭਾਈ ਉਹ ਚੈਨਲ ਦਾ ਨੰਬਰ ਵੀ ਵਿੱਚ ਅਸੀਂ ਛੱਡਤਾ, ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਲਿਓ ਤੇ ਕੁੱਤੇ ਲੈਣੇ ਆ ਤੇ ਬਾਈ ਨਾਲ ਸੰਪਰਕ ਕਰ ਲਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਦਿਓ ਸੁੱਖ ਸਾਨੂੰ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਧੰਨਵਾਦ ਪਿੰਦੇ ਵੀਰ, ਸਾਰੇ ਵੀਰਾਂ ਦਾ ਧੰਨਵਾਦ।
ਧੰਨਵਾਦ।
ਓਕੇ ਸੱਜਣੋ, ਸ਼ੇਅਰ ਮਾਰ ਦਿਓ, ਧੰਨਵਾਦ।